ਸਰਕਾਰਾਂ ਦੇ ਗਲਤ ਫੈਸਲੇ ਐਦਾਂ ਹੀ ਬੇਨਕਾਬ ਹੋਣੇ ਚਾਹੀਦੇ ਨੇ ਤੇ ਐਦਾਂ ਹੀ ਰੱਦ ਹੋਣੇ ਚਾਹੀਦੇ ਨੇ, ਜਿਵੇਂ ਅੱਜ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਕੀਤਾ। ਅੱਜ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਇਨਸਾਨੀਅਤ ਦੀ ਆਵਾਜ਼ ਸੁਣ ਕੇ ਮਾਣਯੋਗ ਸੁਪਰੀਮ ਕੋਰਟ ਨੇ ਅੱਜ ਬਹੁਤ ਮਾਣਯੋਗ ਕੰਮ ਕੀਤਾ ਔਰ ਸੁਪਰੀਮ ਕੋਰਟ ਨੇ ਬੀਜੇਪੀ ਸਰਕਾਰ ਨੂੰ ਇੱਕ ਬਹੁਤ ਵੱਡਾ ਝਟਕਾ ਦਿੱਤਾ। ਬੀਜੇਪੀ ਸਰਕਾਰ ਦੇ ਇੱਕ ਬੇਹੱਦ ਗਲਤ ਫੈਸਲੇ ਨੂੰ ਰੱਦ ਕਰ ਦਿੱਤਾ ਤੇ ਨਾਲੇ ਪਾਈ ਆ ਫਟਕਾਰ ਬੀਜੇਪੀ ਸਰਕਾਰ ਨੂੰ, ਗੁਜਰਾਤ ਦੀ ਸਰਕਾਰ ਨੂੰ, ਤੇ ਕਿਹਾ ਤੁਹਾਨੂੰ ਐਸੇ ਫੈਸਲੇ ਲੈਣ ਦਾ ਕੋਈ ਅਧਿਕਾਰ ਨਹੀਂ ਹੈ। ਗੱਲ ਪੂਰੀ ਸੁਣਿਓ, ਗੌਰ ਨਾਲ ਸੁਣਿਓ। ਦੇਸ਼ ਦਾ ਸਭ ਤੋਂ ਚਰਚਿਤ ਕੇਸ ਪਿਛਲੇ ਟਾਈਮ ਦਾ, ਬਿਲਕਿਸ ਬਾਨੋ ਦੇ ਜਿਹੜੇ ਬਲਾਤਕਾਰੀ ਸੀ ਤੇ ਕਾਤਲ ਸੀ, ਉਹਨਾਂ ਨੂੰ ਗੁਜਰਾਤ ਸਰਕਾਰ ਨੇ ਰਿਹਾ ਕਰ ਦਿੱਤਾ ਸੀ। ਗੁਜਰਾਤ ਸਰਕਾਰ ਨੇ ਉਹਨਾਂ ਦੀ ਬਾਕੀ ਰਹਿੰਦੀ ਸਜ਼ਾ ਮਾਫ ਕਰ ਦਿੱਤੀ ਸੀ ਤੇ ਰਿਹਾ ਕਰ ਦਿੱਤਾ ਸੀ। ਤੇ ਉਸ ਤੋਂ ਬਾਅਦ ਉਹ ਕੇਸ ਜਿਹੜਾ ਉਹ ਸੁਪਰੀਮ ਕੋਰਟ 'ਚ ਗਿਆ ਸੀਗਾ। ਪਿਛਲੇ ਸਾਲ ਨਵੰਬਰ ਦੇ ਵਿੱਚ 2023 ਦੇ ਵਿੱਚ ਗੁਜਰਾਤ ਦੀ ਬੀਜੇਪੀ ਸਰਕਾਰ ਨੇ ਰਿਹਾ ਕੀਤੇ ਸੀਗੇ ਬਿਲਕਿਸ ਬਾਨੋ ਦੇ ਉਹ ਦੋਸ਼ੀ, ਤੇ ਉਸ ਤੋਂ ਬਾਅਦ ਕੇਸ ਸੁਪਰੀਮ ਕੋਰਟ 'ਚ ਗਿਆ ਤੇ ਸੁਪਰੀਮ ਕੋਰਟ ਨੇ ਫਿਰ ਅੱਜ ਵੱਡਾ ਫੈਸਲਾ ਕੀਤਾ। ਸੁਪਰੀਮ ਕੋਰਟ ਨੇ ਕਿਹਾ ਕਿ ਗੁਜਰਾਤ ਦੀ ਸਰਕਾਰ ਨੂੰ ਇੰਨੇ ਵੱਡੇ ਦੋਸ਼ੀਆਂ ਨੂੰ ਰਿਹਾ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ ਕੇਸ ਕੀ ਸੀ ਔਰ ਕਾਹਤੋਂ ਬੀਜੇਪੀ ਸਰਕਾਰ ਨੇ ਰਿਹਾ ਕੀਤੇ, ਗੁਜਰਾਤ ਸਰਕਾਰ ਨੇ ਕਿਵੇਂ ਉਹ ਗੁਨਹਗਾਰ ਰਿਹਾ ਕੀਤੇ ਔਰ ਸੁਪਰੀਮ ਕੋਰਟ ਨੇ ਅੱਜ ਕੀ ਕੀਤਾ। ਦੇਖੋ ਜੀ, ਗੋਧਰਾ ਕਾਂਡ ਜਦੋਂ ਹੋਇਆ ਸੀ ਤਾਂ ਇੱਕ ਮੁਸਲਮ ਪਰਿਵਾਰ ਸੀਗਾ ਔਰ ਉਹਦੇ ਵਿੱਚ ਜਿਹੜੇ ਕਈ ਜੀ ਇੱਕੋ ਪਰਿਵਾਰ ਦੇ ਕੁਝ ਵਿਅਕਤੀਆਂ ਨੇ 6-7 ਜੀ ਇੱਕੋ ਪਰਿਵਾਰ ਦੇ ਮਾਰੇ ਸੀ ਔਰ ਬਿਲਕਿਸ ਬਾਨੋ ਭੈਣ ਜਿਹੜੀ ਬਿਲਕੁਲ ਨਿਰਦੋਸ਼ ਤੇ ਉਹਦੇ ਬੱਚਿਆਂ ਸਮੇਤ ਨਾਲੇ ਮਾਰਿਆ ਤੇ ਨਾਲੇ ਉਹਦਾ ਗਰਭਵਤੀ ਹੋਣ ਦੇ ਬਾਵਜੂਦ ਗੈਂਗ ਰੇਪ ਕੀਤਾ ਸੀ। ਉਸ ਤੋਂ ਬਾਅਦ ਉੱਥੋਂ ਦੀ ਜਿਹੜੀ ਗੁਜਰਾਤ ਦੇ ਵਿੱਚ ਸੀ, ਉਹ ਸਾਰੇ ਫੈਸਲੇ ਉੱਥੇ ਪ੍ਰਭਾਵਿਤ ਕੀਤੇ ਜਾ ਰਹੇ ਸੀ, ਕਿਉਂਕਿ ਇਹ ਕਿਹਾ ਜਾਂਦਾ, ਇਹ ਦੱਸਿਆ ਜਾਂਦਾ ਹੈ ਕਿ ਉਹ ਜਿਹੜੇ ਵਿਅਕਤੀ ਸੀ ਜਿਨ੍ਹਾਂ ਨੇ ਇਹ ਕਰਤੂਤ ਕੀਤੀ ਸੀ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਬੀਜੇਪੀ ਨਾਲ ਜੁੜੇ ਹੋਏ ਸੀ। ਤਾਂ ਫਿਰ ਉਹ ਕੇਸ ਜਿਹੜਾ ਮਹਾਰਾਸ਼ਟਰ ਦੀ ਕੋਰਟ ਦੇ ਵਿੱਚ ਟਰਾਂਸਫਰ ਕੀਤਾ ਜਾਂਦਾ ਹੈ। ਕੇਸ ਸੀਬੀਆਈ ਦੇ ਕੋਲ ਸੀ। ਸੀਬੀਆਈ ਮਹਾਰਾਸ਼ਟਰ ਦੀ ਕੋਰਟ ਨੇ ਸਾਬਤ ਕਰਨ ਤੋਂ ਬਾਅਦ ਉਹ ਜਿਹੜੇ ਬਿਲਕਿਸ ਬਾਨੋ ਦੇ ਦੋਸ਼ੀ ਸੀ, ਉਹਨਾਂ ਨੂੰ ਫਿਰ ਸਖਤ ਸਜ਼ਾ ਦਿੱਤੀ ਸੀ, ਉਮਰ ਕੈਦ। ਤੇ ਪਿਛਲੇ ਸਾਲ ਅਜੇ ਉਹਨਾਂ ਨੂੰ ਥੋੜਾ ਜਿਹਾ ਟਾਈਮ ਹੋਇਆ ਸੀ ਜੇਲ੍ਹ 'ਚ, ਔਰ ਗੁਜਰਾਤ ਸਰਕਾਰ ਨੇ ਉਹ ਜਿਹੜੇ ਦੋਸ਼ੀ ਸੀਗੇ, ਉਹਨਾਂ ਦੀ ਸਜ਼ਾ ਮਾਫ ਕਰ ਦਿੱਤੀ ਤੇ ਉਹਨਾਂ ਨੂੰ ਜੇਲ੍ਹ 'ਚੋਂ ਬਾਹਰ ਕੱਢ ਦਿੱਤਾ ਸੀ। ਔਰ ਇੰਨਾ ਹੀ ਨਹੀਂ, ਜਦੋਂ ਐਡਾ ਭੈੜਾ ਜੁਰਮ ਕਰਨ ਵਾਲੇ ਉਹ ਦੋਸ਼ੀ ਜੇਲ੍ਹ 'ਚੋਂ ਬਾਹਰ ਆਏ ਤਾਂ ਕਿਹਾ ਜਾਂਦਾ ਹੈ, ਚਰਚਾ ਰਹੀ ਹੈ ਪੂਰੀ ਮੀਡੀਆ ਦੇ ਵਿੱਚ ਕਿ ਕੁਝ ਵਿਅਕਤੀਆਂ ਨੇ, ਜਿਹੜੇ ਕਿ ਉਥੋਂ ਦੀ ਸਰਕਾਰ ਨਾਲ ਰਿਲੇਟਡ ਵਿਅਕਤੀ ਨੇ, ਉਹਨਾਂ ਨੇ ਉਹਨਾਂ ਦਾ ਬਾਹਰ ਆਉਣ ਤੇ ਹਾਰ ਪਾ ਪਾ ਕੇ ਸਵਾਗਤ ਕੀਤਾ, ਉਹਨਾਂ ਨੂੰ ਹਾਰ ਪਾਏ, ਜਿਵੇਂ ਉਹ ਪਤਾ ਨਹੀਂ ਕਿੰਨੇ ਕੁ ਵੱਡੇ ਦੇਸ਼ ਭਗਤ ਹੋਣ। ਤੇ ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇਸ ਗੱਲ ਦੀ ਚਰਚਾ ਚੱਲੀ ਵੀ ਇੰਨਾ ਘਿਨਾਉਣਾ ਅਪਰਾਧ ਕਰਕੇ ਮਤਲਬ ਇੱਕ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਇੱਕ ਪਰਿਵਾਰ ਦੇ 6-7 ਜੀ ਖਤਮ ਕੀਤੇ ਗਏ, ਨਿੱਕੇ ਨਿੱਕੇ ਬੱਚਿਆਂ ਸਮੇਤ, ਔਰ ਫਿਰ ਉਸ ਪਰਿਵਾਰ ਦੀ ਇੱਕ ਗਰਭਵਤੀ ਔਰਤ ਦੇ ਨਾਲ ਰੇਪ ਕੀਤਾ, ਬਿਲਕਿਸ ਬਾਨੋ ਦੇ ਨਾਲ। ਤਾਂ ਇੰਨਾ ਵੱਡਾ ਗੁਨਾਹ ਕਰਨ ਵਾਲਿਆਂ ਨੂੰ ਮਤਲਬ ਗੁਜਰਾਤ ਦੀ ਸਰਕਾਰ ਨੇ ਐ ਰਿਹਾ ਕਰ ਦਿੱਤਾ, ਉਹਨਾਂ ਨੂੰ ਮਾਫ ਕਰ ਦਿੱਤਾ। ਇਹ ਇੱਕ ਬਹੁਤ ਵੱਡਾ ਸਵਾਲ ਲਗਭਗ 1 ਸਾਲ ਤੋਂ ਜਿਹੜਾ ਚੱਲ ਰਿਹਾ ਸੀ, ਜਦੋਂ ਦਾ ਉਹਨਾਂ ਨੂੰ ਰਿਹਾ ਕੀਤਾ। ਤੇ ਅੱਜ ਬਹੁਤ ਵੱਡਾ ਇਤਿਹਾਸਕ ਫੈਸਲਾ ਮੈਂ ਕਹੂੰਗਾ ਮਾਣਯੋਗ ਸੁਪਰੀਮ ਕੋਰਟ ਨੇ ਲਿਆ। ਅਦਾਲਤਾਂ ਨੂੰ ਸੁਪਰੀਮ ਕੋਰਟ ਕਿਹਾ ਜਾਂਦਾ ਤੇ ਅਦਾਲਤਾਂ ਨੂੰ ਮਾਣਯੋਗ ਕਿਹਾ ਜਾਂਦਾ, ਤੇ ਅੱਜ ਸੁਪਰੀਮ ਕੋਰਟ ਨੇ ਸੱਚਮੁੱਚ ਬਹੁਤ ਮਾਣਯੋਗ ਕੰਮ ਕੀਤਾ। ਸੁਪਰੀਮ ਕੋਰਟ ਨੇ ਗੁਜਰਾਤ ਸਰਕਾਰ ਦੇ ਉਸ ਪੱਖਪਾਤੀ ਤੇ ਗਲਤ ਫੈਸਲੇ ਨੂੰ ਰੱਦ ਕਰ ਦਿੱਤਾ, ਜਿਹੜਾ ਫੈਸਲਾ ਕਰਕੇ ਬਿਲਕਿਸ ਬਾਨੋ ਦੇ ਦੋਸ਼ੀ ਗੁਜਰਾਤ ਦੀ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ ਰਿਹਾ ਕੀਤੇ ਸੀ। ਔਰ ਨਾਲ ਦੀ ਨਾਲ ਫਿਟਕਾਰ ਪਾਈ ਹੈ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ, ਕਿਹਾ ਵੀ ਤੁਹਾਡੇ ਕੋਲ ਕੀ ਅਧਿਕਾਰ ਹੈ ਕਿ ਤੁਸੀਂ ਉਹਨਾਂ ਦੀ ਸਜ਼ਾ ਮਾਫ ਕਰ ਦਿਓ? ਜੇ ਉਹਨਾਂ ਦੀ ਸਜ਼ਾ ਮਾਫੀ ਤੇ ਕੋਈ ਫੈਸਲਾ ਕੀਤਾ ਜਾ ਸਕਦਾ ਹੈ ਤਾਂ ਉਹ ਮਹਾਰਾਸ਼ਟਰ ਦੀ ਸਰਕਾਰ ਕਰ ਸਕਦੀ ਹੈ। ਕਿਉਂ? ਕਿਉਂਕਿ ਉੱਥੋਂ ਦੀ ਅਦਾਲਤ ਨੇ ਸਜ਼ਾ ਦਿੱਤੀ ਉਹਨਾਂ ਨੂੰ। ਸੋ ਉਹ ਜਿਹੜਾ ਕੇਸ ਸੀ ਨਾ ਬਿਲਕਿਸ ਬਾਨੋ ਦਾ, ਪਿਆਰਿਓ, ਉਹ ਕੇਸ ਮਹਾਰਾਸ਼ਟਰ ਦੀ ਅਦਾਲਤ 'ਚ ਟਰਾਂਸਫਰ ਹੀ ਇਸ ਕਰਕੇ ਕੀਤਾ ਸੀ ਕਿਉਂਕਿ ਉਹ ਜਿਹੜੇ ਦੋਸ਼ੀ ਸੀ ਉਹ ਰਾਜਨੀਤਿਕ ਪਹੁੰਚ ਵਾਲੇ ਸੀ ਤੇ ਸਰਕਾਰ ਬੀਜੇਪੀ ਦੀ ਸੀ, ਤੇ ਇਹ ਸ਼ੰਕਾ ਸੀ ਵੀ ਇੱਥੇ ਨਿਆਂ ਨਹੀਂ ਹੋਣਾ, ਇਸ ਕਰਕੇ ਕੇਸ ਮਹਾਰਾਸ਼ਟਰ 'ਚ ਟਰਾਂਸਫਰ ਹੋਇਆ। ਮਹਾਰਾਸ਼ਟਰ ਦੀ ਅਦਾਲਤ ਨੇ ਫਿਰ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ। ਤੇ ਫਿਰ ਭੌਂ ਚੌਂਕੇ ਉਹੀ ਖੋਤੀ ਬੋਹੜ ਥੱਲੇ ਵਾਲੀ ਗੱਲ, ਗੁਜਰਾਤ ਦੀ ਸਰਕਾਰ ਨੇ ਫੇਰ ਉਹਨਾਂ ਦੀ ਸਜ਼ਾ ਮਾਫ ਕਰ ਦਿੱਤੀ ਤੇ ਕਾਰਨ ਇਹ ਦੱਸਿਆ ਵੀ ਇਹ ਚੰਗੇ ਆਚਰਣ ਵਾਲੇ ਸੀ, ਇਸ ਕਰਕੇ ਇਹਨਾਂ ਦੀ ਸਜ਼ਾ ਮਾਫ ਕੀਤੀ ਹੈ। ਹੁਣ ਤੁਸੀਂ ਦੱਸੋ, ਜੇ ਕੋਈ ਵਿਅਕਤੀ ਜਿਨ੍ਹਾਂ ਨੇ 7 ਦੇ ਕਰੀਬ ਨਿਰਦੋਸ਼ ਘੱਟ ਗਿਣਤੀ ਭਾਈਚਾਰੇ ਦੇ ਵਿਅਕਤੀਆਂ ਨੂੰ ਮਾਰਿਆ ਹੋਵੇ ਔਰ ਉਹਨਾਂ ਦੀ ਔਰਤ, ਨਿਰਦੋਸ਼ ਔਰਤ ਦੇ ਨਾਲ, ਗਰਭਵਤੀ ਔਰਤ ਦੇ ਨਾਲ ਰੇਪ, ਬਲਾਤਕਾਰ ਕੀਤਾ ਹੋਵੇ, ਤਾਂ ਉਹਨਾਂ ਨੂੰ ਚੰਗੇ ਆਚਰਣ ਵਾਲੇ ਕਿਹਾ ਜਾ ਸਕਦਾ ਹੈ? ਪਰ ਕਿਤੇ ਨਾ ਕਿਤੇ ਜਿਹੜੀ ਗੁਜਰਾਤ ਦੀ ਸਰਕਾਰ ਹੈ, ਉਹਨੂੰ, ਬੀਜੇਪੀ ਸਰਕਾਰ ਨੂੰ ਉਹ ਚੰਗੇ ਆਚਰਣ ਵਾਲੇ ਲੱਗੇ ਤੇ ਉਹਨਾਂ ਨੇ ਭਾਈ ਰਿਹਾ ਕਰਤੇ। ਉਸ ਤੋਂ ਬਾਅਦ ਫਿਰ ਇਹ ਕੇਸ ਸੁਪਰੀਮ ਕੋਰਟ 'ਚ ਗਿਆ ਤੇ ਸੁਪਰੀਮ ਕੋਰਟ ਨੇ ਫਿਰ ਸੁਣਵਾਈ ਕੀਤੀ ਹੈ ਤੇ ਸੁਪਰੀਮ ਕੋਰਟ ਨੇ ਫਿਰ ਹੁਣ ਦੁਬਾਰਾ ਉਹਨਾਂ ਦੀ ਸਜ਼ਾ ਰੱਦ ਕਰ, ਮਤਲਬ ਜਿਹੜੀ ਮਾਫੀ ਕੀਤੀ ਸੀ ਉਹਨਾਂ ਨੂੰ, ਉਹ ਰੱਦ ਕਰ ਦਿੱਤਾ ਹੈ। ਬਿਲਕਿਸ ਬਾਨੋ ਦੇ ਗੁਨਹਗਾਰ ਹੁਣ ਦੁਬਾਰਾ ਇੱਕ ਵਾਰ ਜੇਲ੍ਹ ਜਾਣਗੇ ਔਰ ਦੁਬਾਰਾ ਤੋਂ ਫਿਰ ਉਹ ਆਪਦੀ ਫੀਸ ਮਾਫੀ ਦੀ ਅਰਜ਼ੀ ਜਿਹੜੀ ਆ, ਉਹ ਮਹਾਰਾਸ਼ਟਰ ਕੋਰਟ 'ਚ ਲਾ ਸਕਦੇ ਨੇ, ਪਰ ਗੁਜਰਾਤ ਸਰਕਾਰ ਉਹਨਾਂ ਦੀ ਸਜ਼ਾ ਮਾਫੀ ਨਹੀਂ ਕਰ ਸਕਦੀ, ਕਿਉਂਕਿ ਇਹ ਫੈਸਲਾ ਕਿਹਦਾ ਹੈ? ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦਾ। ਪਰ ਇੱਥੇ ਯਾਰੋ ਇੱਕ ਵੱਡਾ ਸਵਾਲ ਹੈ, ਮੈਂ ਫੇਰ ਕਹੂੰਗਾ, ਜਿੰਨੇ ਭੈਣਾਂ ਭਰਾ ਦੇਖ ਰਹੇ ਹੋ ਵੀਡੀਓ, ਅੱਜ ਲੋਕ ਹਿੱਤ ਲਈ, ਲੋਕ ਭਲਾਈ ਲਈ, ਲੋਕ ਚੇਤਨਾ ਲਈ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਤਿੰਨੇ ਗੱਲਾਂ ਜਾਣੀਆਂ ਚਾਹੀਦੀਆਂ ਨੇ ਕਿ ਕਿਵੇਂ ਸਰਕਾਰਾਂ ਆਪਣੇ ਚਹੇਤੇ ਬੰਦੇ, ਜੇ ਉਹ ਵੱਡੇ ਗੁਨਾਹ ਵੀ ਕਰ ਦੇਣ ਤੇ ਉਹਨਾਂ ਦੀਆਂ ਸਜ਼ਾਵਾਂ ਮਾਫ ਕਰ ਦਿੰਦੀਆਂ ਨੇ। ਤੇ ਇੱਥੇ ਇੱਕ ਸਵਾਲ ਹੋਰ ਉੱਭਰਦਾ ਹੈ ਕਿ ਉਹ ਜਿਹੜੇ ਕਾਤਲ ਬਲਾਤਕਾਰੀ ਸੀ, ਉਹਨਾਂ ਦੀ ਸਜ਼ਾ ਤਾਂ ਮਾਫ ਕਰ ਦਿੱਤੀ ਗਈ ਸੀ ਬੀਜੇਪੀ ਸਰਕਾਰ ਵੱਲੋਂ, ਪਰ ਜਿਹੜੇ ਬੰਦੀ ਸਿੰਘ ਜਾਂ ਜਿਹੜੇ ਹੋਰ ਸਿਆਸੀ ਕੈਦੀ ਜੇਲ੍ਹਾਂ 'ਚ ਬੈਠੇ ਨੇ, ਜਿਨ੍ਹਾਂ ਨੇ ਉਸ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ ਜਿੱਦਾਂ ਦਾ ਉਹਨਾਂ ਕੀਤਾ ਸੀ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਜੇਲ੍ਹਾਂ 'ਚੋਂ ਬਾਹਰ ਨਹੀਂ ਕੱਢਿਆ ਜਾ ਰਿਹਾ। ਹੁਣ ਇੱਥੇ ਦੋ ਤਰ੍ਹਾਂ ਦੀ ਨੀਤੀ ਨਜ਼ਰ ਆ ਰਹੀ ਹੈ। ਤੁਹਾਡਾ ਕੀ ਵਿਚਾਰ ਹੈ? ਆਪਣਾ ਵਿਚਾਰ ਜ਼ਰੂਰ ਲਿਖਿਓ। ਔਰ ਅੱਜ ਦਾ ਜਿਹੜਾ ਇਹ ਸੁਪਰੀਮ ਕੋਰਟ ਦਾ ਫੈਸਲਾ ਹੈ, ਇਹ ਤੁਹਾਨੂੰ ਕਿੱਦਾਂ ਦਾ ਲੱਗਿਆ, ਇਹਦੇ ਬਾਰੇ ਜ਼ਰੂਰ ਦੱਸਿਓ। ਮੈਂ ਫੇਰ ਦੁਬਾਰਾ ਦੱਸ ਦਿਆਂ ਕਿ ਅੱਜ ਮਾਣਯੋਗ ਸੁਪਰੀਮ ਕੋਰਟ ਨੇ ਸੱਚਮੁੱਚ ਇੱਕ ਮਾਣਯੋਗ ਕੰਮ ਕੀਤਾ ਹੈ ਔਰ ਸੁਪਰੀਮ ਕੋਰਟ ਨੇ ਬਿਲਕਿਸ ਬਾਨੋ ਦੇ ਦੋਸ਼ੀਆਂ ਨੂੰ ਦੁਬਾਰਾ ਫੇਰ ਜੇਲ੍ਹ 'ਚ ਭੇਜਣ ਦਾ ਫੈਸਲਾ ਕਰ ਦਿੱਤਾ ਹੈ। ਔਰ ਗੁਜਰਾਤ ਸਰਕਾਰ, ਬੀਜੇਪੀ ਸਰਕਾਰ ਨੇ ਜਿਹੜੇ ਉਹ ਰਾਜਨੀਤਿਕ ਨੇੜਤਾ ਵਾਲੇ ਵਿਅਕਤੀ ਦੱਸੇ ਜਾਂਦੇ ਨੇ, ਉਹਨਾਂ ਦੀ ਜਿਹੜੀ ਸਜ਼ਾ ਮਾਫ ਕੀਤੀ ਸੀ, ਸੁਪਰੀਮ ਕੋਰਟ ਨੇ ਉਹ ਸਜ਼ਾ ਮਾਫੀ ਰੱਦ ਕਰ ਦਿੱਤੀ ਹੈ ਔਰ ਨਾਲ ਦੀ ਨਾਲ ਝਾੜ ਪਾਈ ਹੈ ਗੁਜਰਾਤ ਦੀ ਬੀਜੇਪੀ ਸਰਕਾਰ ਨੂੰ ਕਿ ਐਂ ਤੁਸੀਂ ਕਿਵੇਂ ਮਾਫ ਕਰ ਸਕਦੇ ਹੋ? ਤੁਹਾਡੇ ਕੋਲ ਕੀ ਅਧਿਕਾਰ ਹੈ ਕਿ ਅਦਾਲਤ ਦੀ ਸਜ਼ਾ ਦਿੱਤੀ ਵਿਅਕਤੀ ਤੇ ਮਹਾਰਾਸ਼ਟਰ ਸਰਕਾਰ ਅਦਾਲਤ ਦਾ ਫੈਸਲਾ ਤੇ ਤੁਸੀਂ ਕਿਵੇਂ ਪਲਟ ਸਕਦੇ ਹੋ? ਸੋ ਇਹ ਬਹੁਤ ਚਰਚਿਤ ਕੇਸ ਸੀਗਾ। ਇਹਦੀ ਚਰਚਾ ਵੱਖ-ਵੱਖ ਜਥੇਬੰਦੀਆਂ ਵਾਲੇ, ਵੱਖ-ਵੱਖ ਸਿਆਸੀ ਪਾਰਟੀਆਂ ਵਾਲੇ ਕਰਦੇ ਰਹੇ ਨੇ ਔਰ ਨਾਲ ਦੀ ਨਾਲ ਇਹਦੀ ਚਰਚਾ ਸਿਮਰਨਜੀਤ ਮਾਨ ਨੇ ਵੀ ਇੱਕ ਦੋ ਵਾਰ ਪਾਰਲੀਮੈਂਟ 'ਚ ਵੀ ਇਹ ਮੁੱਦਾ ਉਠਾਇਆ। ਇਸ ਕਰਕੇ ਇਹ ਬੜਾ ਹਾਈ ਪ੍ਰੋਫਾਈਲ ਕੇਸ ਸੀ। ਔਰ ਬਿਲਕਿਸ ਬਾਨੋ, ਉਹ ਜਿਹੜੀ ਅੱਜ ਬਜ਼ੁਰਗ ਹੋ ਚੁੱਕੀ ਹੈ, ਕਈ ਸਾਲਾਂ ਬਾਅਦ ਉਹਨੂੰ ਇਨਸਾਫ ਮਿਲਿਆ ਸੀ। ਉਹਦੇ ਗੁਨਹਗਾਰ ਜੇਲ੍ਹ ਗਏ ਸੀ ਔਰ ਕੁਝ ਟਾਈਮ ਬਾਅਦ ਬੀਜੇਪੀ ਸਰਕਾਰ ਨੇ ਉਹਨਾਂ ਦੀ ਸਜ਼ਾ ਮਾਫ ਕਰਕੇ ਉਹਨਾਂ ਨੂੰ 2023 ਦੇ ਵਿੱਚ ਜੇਲ੍ਹ ਤੋਂ ਰਿਹਾ ਕਰਤਾ ਸੀ ਤੇ ਫਿਰ ਬਾਹਰ ਆਉਣ ਤੇ ਹਾਰ ਪਾ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਸੀ। ਤੇ ਫਿਰ ਉਹ ਕੇਸ ਸੁਪਰੀਮ ਕੋਰਟ 'ਚ ਗਿਆ ਸੀਗਾ ਔਰ ਸੁਪਰੀਮ ਕੋਰਟ ਨੇ ਅੱਜ ਬਹੁਤ ਇਤਿਹਾਸਕ ਤੇ ਵੱਡਾ ਫੈਸਲਾ ਸੁਣਾਇਆ। ਸੁਪਰੀਮ ਕੋਰਟ ਨੇ ਕਿਹਾ ਕਿ ਗੁਜਰਾਤ ਸਰਕਾਰ ਨੂੰ ਕੋਈ ਅਧਿਕਾਰ ਨਹੀਂ ਸੀ ਉਹਨਾਂ ਦੀ ਸਜ਼ਾ ਮਾਫ ਕਰਨ ਦਾ, ਕਿਸ ਆਧਾਰ ਤੇ ਸਜ਼ਾ ਮਾਫ ਕੀਤੀ ਹੈ। ਪਰ ਅੱਜ ਦੁਬਾਰਾ ਫੇਰ ਵੱਡਾ ਇਤਿਹਾਸਕ ਫੈਸਲਾ ਆਇਆ ਸੁਪਰੀਮ ਕੋਰਟ ਦਾ ਔਰ ਉਹਨਾਂ ਵਿਅਕਤੀਆਂ ਨੂੰ ਦੁਬਾਰਾ ਫੇਰ ਹੁਣ ਜੇਲ੍ਹ ਜਾਣਾ ਪਏਗਾ, ਬਿਲਕਿਸ ਬਾਨੋ ਦੇ ਦੋਸ਼ੀਆਂ ਨੂੰ। ਔਰ ਅੱਜ ਦੀ ਇਹ ਵੱਡੀ ਖਬਰ ਸੀ, ਤੁਹਾਡੇ ਨਾਲ ਸਾਂਝੀ ਕੀਤੀ ਹੈ। ਬਹੁਤ ਮਿਹਰਬਾਨੀ।